ਜਿਹੜੀ ਖੇਡ ਹੁੰਦੀ ਹੈ, ਕਹਿੰਦੇ ਉਹ ਤੁਹਾਨੂੰ ਹਾਰ ਨਾਲ ਨਜਿੱਠਣਾ ਵੀ ਸਿਖਾਉਂਦੀ ਹੈ, ਹੈਨਾ?
ਹਾਂਜੀ।
ਮਹੇ ਨੇ ਹਾਰ ਦੇਖੀ ਹੈ?
ਹਾਰ ਜਿੱਤ ਤਾਂ ਹਾਰ ਵੀ ਬਹੁਤ ਵਾਰ ਦੇਖੀ ਹੈ। ਹਾਰ ਮਤਲਬ ਹੁਣ ਪਹਿਲਾਂ ਮੈਂ ਛੋਟੇ ਹੁੰਦੇ ਤਾਂ ਜਿੱਦਾਂ ਹਾਰ ਗਿਆ, ਫਿਰ ਥੋੜ੍ਹਾ ਜਿਹਾ ਹੋ ਜਾਂਦੇ ਇਮੋਸ਼ਨਲ ਜਾਂ ਰੋਣ ਲੱਗੇ, ਕੀ ਹੋ ਗਿਆ। ਫਿਰ ਹੁਣ ਐਕਸਪੀਰੀਅੰਸ ਹੋ ਚੁੱਕਿਆ ਨਾ ਕਿ ਹਾਰ ਜਿੱਤ ਮਤਲਬ ਉੱਠ ਜਾਓ ਉੱਪਰ ਨਾਲ, ਜਿੱਤੇ ਹੋ ਤਾਂ ਖੁਸ਼ ਰਹੋ, ਹਾਰੇ ਹੋ ਤਾਂ ਐਕਸੈਪਟ ਕਰੋ ਉਹਨੂੰ।
ਹੂੰ
ਸਟੱਡੀ ਪਹਿਲਾਂ ਸਟੱਡੀ 'ਚ ਹੀ ਉਹਨਾਂ ਨੇ ਇੰਟਰਸਟ ਸੀ, ਫਸਟ ਪ੍ਰੈਫਰੈਂਸ ਸਟੱਡੀ ਹੁੰਦੀ ਆ।
ਫਸਟ ਪ੍ਰੈਫਰੈਂਸ ਸਟੱਡੀ ਹੁੰਦੀ ਆ ਹਰ ਪੇਰੈਂਟਸ ਦੀ, ਬਿਲਕੁਲ।
ਉਹਨਾਂ ਦਾ ਪਹਿਲਾ ਇੰਟਰਸਟ ਸੀ ਕਿ ਡਾਕਟਰ ਬਣੇ, ਮੈਂ ਡਾਕਟਰ ਬਣਾ।
ਵਾਹ, ਹਾਂ, ਜੋ ਹਰ ਕਿਸੇ ਦਾ ਸੁਪਨਾ ਹੁੰਦਾ, ਸਾਡਾ ਬੱਚਾ ਡਾਕਟਰ ਬਣੇ, ਇਹ ਨਾਰਮਲ ਹੈ।
ਪਾਪਾ ਕਹਿੰਦੇ ਸੀ ਡਾਕਟਰ ਡਾਕਟਰ ਹੋ ਗਿਆ, ਆਈ ਏ ਐਸ ਅਫਸਰ ਹੋ ਗਿਆ, ਇਹ ਸਭ ਨਾਰਮਲ ਹੈ, ਤਾਂ ਬੇਸਿਕ ਲਾਈਨ ਦੇਖੇ ਜੇ।
ਹਾਂ
ਤੇ ਪਾਪਾ ਦਾ ਜਿਹੜਾ ਸੀ ਉਹ ਕਹਿੰਦੇ ਜੋ ਮਨ ਕਰ ਲੇਕਿਨ ਅੱਛੀ ਚੀਜ਼ ਚਾ।
ਹਾਂ,
ਫਿਰ ਮੈਂ ਮਤਲਬ ਕਰੋਨਾ ਜਿਹੜਾ ਟਾਈਮ ਸੀ ਕਰੋਨਾ, ਉਹਦੇ ਵਿੱਚ ਮੈਂ ਪਹਿਲਾਂ ਤਾਂ ਸਟੱਡੀ ਵਿੱਚ ਹੀ ਚੱਲ ਗਿਆ ਸੀ, ਕਿਉਂਕਿ ਗੇਮ ਦਾ ਟਾਈਮ ਨਹੀਂ ਮਿਲਦਾ ਸੀ, ਉਹ ਸਾਰਾ ਕੁਛ ਤਾਂ ਬੰਦ ਹੋ ਗਿਆ ਸੀ ਬਾਹਰ। ਫਿਰ ਆਪਾਂ ਮੈਨੂੰ ਜਿਹੜੀ ਟੈਨਿਸ ਦਾ ਸ਼ੌਕ ਹੈ ਦੋ ਹਜ਼ਾਰ ਟਵੰਟੀ ਟੂ ਦੇ ਬਾਅਦ ਪਿਆ ਸੀ, ਦੋ ਹਜ਼ਾਰ ਬਾਈ ਤੋਂ ਬਾਅਦ।
ਅੱਛਾ।
ਮੈਂ ਮਤਲਬ ਉਸ ਟਾਈਮ ਮੰਮਾ ਵੀ ਕਹਿੰਦੇ ਡਾਕਟਰ, ਜੇ ਮੈਨੂੰ ਚਾਹੁੰਦਾ ਕਿ ਫੈਮਿਲੀ 'ਚ ਆਪਣਾ ਇੱਕ ਡਾਕਟਰ ਹੋਵੇ ਜਿਹੜੀ ਆਪਣੀ ਟੇਕ ਕੇਅਰ, ਜੇ ਆਪਾਂ ਨੂੰ ਕੋਈ ਹੈਲਥ ਇਸ਼ੂ ਹੋਵੇ ਤਾਂ ਆਪਣੀ ਟੇਕ ਕੇਅਰ ਕਰ ਸਕੇ। ਪਰ ਫਿਰ ਮੈਂ ਸੋਚਿਆ ਕਿ ਆਪਣੀ ਜਿਹੜਾ ਹੁੰਦਾ ਨਾ ਜੋਸ਼ ਹੁੰਦਾ ਸਪੋਰਟਸ ਲਈ, ਉਹ ਮੇਰਾ ਜਗ ਗਿਆ ਸੀ ਵਿੱਚ ਦੇਖੀਏ।
ਮਹਿਜਿਤ ਦੇ ਮਦਰ ਡਾਕਟਰ ਪਰਵਿੰਦਰ ਕੌਰ ਮੇਰੇ ਨਾਲ ਨੇ। ਮਾਂ ਦੇ ਨਾਲ ਇੱਥੇ ਗੱਲ ਕਰਨੀ ਇਸ ਲਈ ਜ਼ਰੂਰੀ ਬਣਦੀ ਹੈ ਕਿਉਂਕਿ ਬੱਚੇ ਦਾ ਜਨਮ ਤੋਂ ਲੈ ਕੇ ਉਸਦਾ ਭਵਿੱਖ ਜਿਹੜਾ ਹੁੰਦਾ ਉਹ ਮਾਂ ਨੂੰ ਹੀ ਕ੍ਰੈਡਿਟ ਦਿੱਤਾ ਜਾਂਦਾ ਹੈ ਕਿ ਮਾਂ ਨੇ ਉਹਦੇ ਲਈ ਕਿੰਨਾ ਕੁ ਸਮਾਂ ਬਿਤਾਇਆ। ਖਾਸ ਕਰਕੇ ਜੇਕਰ ਮਦਰ ਵਰਕਿੰਗ ਹੋਵੇ ਤਾਂ ਫਿਰ ਜ਼ਿਆਦਾ ਜਿਹੜੀ ਹੈ ਗੱਲਬਾਤ ਕਰਨੀ ਬਣ ਜਾਂਦੀ ਹੈ। ਤੁਹਾਡਾ ਵੀ welcome ਹੈ ਜੀ, ਤੇ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨਸ। ਗੋਲਡ Medal ਬੇਟੇ ਦਾ ਆਉਣਾ ਕਿੱਦਾਂ ਦਾ ਅਹਿਸਾਸ ਦਿਲਾਉਂਦਾ?
Thank you. ਬੜੀ ਇੱਕ ਪ੍ਰਾਊਡ ਮੂਮੈਂਟ ਹੈ ਔਰ ਜਿੱਦਾਂ ਹੀ ਗੋਲਡ ਮੈਡਲ ਜਾਂ ਕੋਈ ਵੀ ਅਚੀਵਮੈਂਟ ਹੁੰਦੀ ਹੈ, ਉਹਦੇ ਨਾਲ ਨਾਲ ਐਕਸਪੈਕਟੇਸ਼ਨਸ ਐਕਚੁਅਲੀ ਹੋਰ ਵੱਧ ਜਾਂਦੀਆਂ ਤੇ ਇੱਦਾਂ ਲੱਗਦਾ ਕਿ ਐਜ਼ ਅ ਪੈਰੈਂਟ ਸ਼ਾਇਦ ਸਾਡੀ ਵੀ ਰਿਸਪੌਂਸਿਬਿਲਿਟੀ ਵੱਧ ਗਈ ਤੇ ਬੱਚੇ ਦੀ ਵੀ ਵੱਧ ਗਈ।
ਹੂੰ ਹੂੰ ਮੈਂ ਜਦੋਂ ਮਹਿਜਿਤ ਨਾਲ ਗੱਲ ਕਰ ਰਹੀ ਸੀ ਨਾ, ਇਹਨੇ ਵੀ ਮੈਨੂੰ ਇਹੀ ਕਿਹਾ ਕਿ ਸਟਾਰਟਿੰਗ ਦੇ ਵਿੱਚ ਮੇਰੇ ਪੇਰੈਂਟਸ ਨੂੰ ਵੀ ਇਹੀ ਸੀ ਸਾਡਾ ਬੇਟਾ ਡਾਕਟਰ ਬਣੇ, ਜੋ ਇੱਕ ਨਾਰਮਲ ਧਾਰਨਾ ਪਰਿਵਾਰਾਂ ਦੇ ਵਿੱਚ ਹੁੰਦੀ ਹੈ। ਤੁਸੀਂ ਐਕੈਡੈਮਿਕਲੀ ਹੀ ਜਿਹੜੇ ਚੱਲ ਰਹੇ ਹੋ ਤੇ ਤੁਹਾਡਾ ਵੀ ਇਹੀ ਸੀਗਾ ਕਿ ਚਲੋ ਸਾਡਾ ਬੱਚਾ ਵੀ ਕੁਝ ਪੜ੍ਹਾਈ ਦੇ ਵੱਲ ਨਿਕਲੇ, ਪਰ ਗੇਮ ਵੱਲ ਆ ਜਾਣ ਦਾ ਰੁਝਾਨ ਇਹ ਕਿਵੇਂ ਬਣਿਆ?
ਇਹ ਵੈਸੇ ਤਾਂ ਬਚਪਨ ਤੋਂ ਹੀ ਗੇਮ ਖੇਲਦਾ ਸੀ, as a passion regular practice ਲਈ ਜਾਂਦਾ ਸੀ। ਫਿਰ ਹੌਲੀ ਹੌਲੀ ਕਰਦੇ ਇਹਦਾ ਇੰਟਰਸਟ ਜਨਰੇਟ ਹੋ ਗਿਆ ਤੇ ਇਹਦੀਆਂ ਅਚੀਵਮੈਂਟਸ ਜਿੱਦਾਂ ਜਿੱਦਾਂ ਵੱਧਦੀਆਂ ਗਈਆਂ, ਸਪੈਸ਼ਲੀ ਜਦੋਂ ਇਹਨੇ ਆਈਟਾ ਮੈਚਿਸ ਖੇਲਣੇ ਸ਼ੁਰੂ ਕੀਤੇ ਤੇ then ਸਾਨੂੰ ਐਕਚੁਅਲੀ ਰਿਅਲਾਈਜ਼ ਹੋਇਆ ਕਿ ਨਹੀਂ, ਇਹ ਸ਼ਾਇਦ ਸਪੋਰਟਸ ਲਈ ਬਣਿਆ ਔਰ ਇਹ ਸਪੋਰਟਸ ਐਕਸੈਲ ਕਰ ਸਕਦਾ।
ਹੂੰ
ਸੋ ਐਸਾ ਨਹੀਂ ਕਿ ਸਟੱਡੀ ਨਹੀਂ ਕਰ ਰਿਹਾ, ਸਕੂਲ ਵੀ ਜਾਂਦਾ ਹੈ ਤੇ ਆਪਣੀਆਂ ਕਲਾਸਿਸ ਵੀ ਕਰਦਾ, ਪਰ ਜਿਹੜਾ ਜ਼ਿਆਦਾ ਜੇ ਕਹੀਏ ਕਰੀਅਰ ਬਣਾਉਣ ਦੀ ਗੱਲ ਹੈ ਤਾਂ ਉਹ ਇਹਦਾ ਸਪੋਰਟਸ ਵੱਲ ਨੂੰ ਰੁਝਾਨ ਜ਼ਿਆਦਾ।
ਹੂੰ ਹੂੰ
ਸੋ ਐਜ਼ ਅ ਪੈਰੈਂਟ ਸਾਨੂੰ ਲੱਗਦਾ ਹੈ ਕਿ ਜਿਸ ਵੀ ਫੀਲਡ 'ਚ ਜਾਏ ਇਹ ਸਕਸੈਸਫੁਲ ਰਹੇ।
ਹੂੰ
ਸੋ ਇਸ ਤਰ੍ਹਾਂ ਦੀ ਕੋਈ ਗਿਲਾ ਸ਼ਿਕਵਾ ਨਹੀਂ ਹੈ ਕਿ ਡਾਕਟਰ ਬਣਨਾ ਚਾਹੀਦਾ ਸੀ ਜਾਂ ਇੰਜੀਨੀਅਰ ਬਣਨਾ ਚਾਹੀਦਾ ਸੀ।
ਹੂੰ
ਜੋ ਇਹਦਾ ਗੋਲ ਹੈ ਉਹਦੇ 'ਚ ਬੈਸਟ ਕਰੇ ਤੇ ਐਕਸੈਲ ਕਰੇ।
ਹੂੰ ਡਾਈਟ ਦਾ ਤੁਸੀਂ ਕਿਵੇਂ ਐਜ਼ ਅ ਮਦਰ ਉਹਨੂੰ ਮੈਨੇਜ ਕਰਦੇ ਹੋ, ਕਿਵੇਂ ਦੇਖਦੇ ਹੋ ਉਸਦੀ?
ਡਾਈਟ ਛੋਟੇ ਹੁੰਦੇ ਤੋਂ ਹੀ ਸ਼ਾਇਦ ਅਸੀਂ ਇਹਨੂੰ ਕਦੇ ਵੀ ਬਾਹਰ ਦਾ ਨਹੀਂ ਖਿਲਾਇਆ ਸੀ। ਸੋ ਈਵਨ ਮੈਂ ਅੱਜ ਬੜੇ ਸਾਲ ਤੱਕ ਵੈਡਿੰਗਸ 'ਚ ਜਾਂ ਕਿਸੇ ਫੰਕਸ਼ਨ 'ਚ ਵੀ ਜਾਂਦੀ ਸੀ ਤਾਂ ਅਸੀਂ ਹਮੇਸ਼ਾ ਘਰ ਦਾ ਕੁਛ ਬਣਿਆ ਛੋਟੇ ਟਿਫਨਸ ਦੇ ਵਿੱਚ ਇਹਦੇ ਲਈ ਲੈ ਕੇ ਜਾਂਦੇ ਸੀ।
ਹੂੰ
ਸੋ ਅੱਜ ਵੀ ਇਹ ਕਿਤੇ ਵੀ ਜਾਂਦਾ, ਮੈਚਿਸ ਖੇਲਣ ਜਾਂਦਾ ਹੈ, ਅਤੇ ਅਸੀਂ ਇਹਨੂੰ ਘਰ ਦਾ ਬਣਿਆ ਹੋਇਆ ਖਾਣਾ, ਦੁੱਧ, ਦਹੀਂ, ਸ਼ੇਕਸ ਹੋ ਗਏ, ਦਾਲ ਹੋ ਗਈ, ਚਾਵਲ ਹੋ ਗਏ, ਸੋ ਜੋ ਵੀ ਘਰ 'ਚ ਰੈਗੂਲਰ ਆਪਣੇ ਪੰਜਾਬੀ ਫੈਮਿਲੀ 'ਚ ਫੂਡ ਬਣਦਾ ਉਹੀ ਇਹ ਖਾਂਦਾ।
ਹੂੰ ਹੂੰ
ਔਰ ਕਦੇ ਵੀ ਘਰ 'ਚ ਕੋਕ, ਲਿਮਕਾ ਜਾਂ ਕਿਸੇ ਵੀ ਤਰ੍ਹਾਂ ਦੇ ਪੈਕਡ ਚੀਜ਼ਾਂ ਜਿਹੜੀਆਂ ਅਵੋਇਡ ਕੀਤੀਆਂ ਜਾਂਦੀਆਂ, ਸਪੈਸ਼ਲੀ ਬੱਚਿਆਂ ਲਈ। ਸੋ ਦੋਨੋਂ ਬ੍ਰਦਰਸ ਜਿਹੜੇ ਨੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ
ਤੁਸੀਂ ਉਹਨਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਬੱਚੇ ਪਲੇਅਰ ਨੇ ਜਾਂ ਫਿਰ ਸਪੋਰਟਸ ਵਿੱਚ ਆਉਣਗੇ ਜਿਨ੍ਹਾਂ ਦੇ ਬੱਚੇ?
ਖਾਂਦੇ। ਦੇਖੋ ਜੀ, ਜਦੋਂ ਅਸੀਂ ਕਹਿੰਦੇ ਹਾਂ ਕਿ ਬੱਚੇ ਬਾਹਰ ਦੀਆਂ ਚੀਜ਼ਾਂ ਬੜੇ ਸ਼ੌਂਕ ਨਾਲ ਖਾਂਦੇ ਨੇ ਤਾਂ ਗਲਤੀ ਪਹਿਲੀ ਪੇਰੈਂਟਸ ਦੀ ਹੈ, ਕਿਉਂਕਿ ਅਸੀਂ ਇੰਟਰੋਡਿਊਸ ਕਰਦੇ ਹਾਂ, ਅਸੀਂ ਬੱਚੇ ਨੂੰ ਬਾਹਰ ਲਿਜਾ ਕੇ ਬਾਹਰ ਦਾ ਕੁਝ ਖਿਲਾਉਂਦੇ ਹਾਂ ਅਤੇ ਬੱਚੇ ਦਾ ਇੰਟਰਸਟ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਸ਼ਾਇਦ ਸਪਾਈਸੀ ਚੀਜ਼ਾਂ ਹੁੰਦੀਆਂ ਜਾਂ ਅਟਰੈਕਟਿਵ ਪੈਕੇਜਸ ਹੁੰਦੇ ਆ ਅਤੇ ਬੱਚੇ ਨੂੰ ਇੰਟਰਸਟ ਬਣਦਾ।
ਹੂੰ ਬਿਲਕੁਲ। ਹੂੰ
ਸੋ ਐਜ਼ ਅ ਪੈਰੈਂਟ ਪਹਿਲੀ ਗਲਤੀ ਸਾਡੀ ਉੱਥੇ ਹੋ ਜਾਂਦੀ ਹੈ। ਫਿਰ ਚਲੋ ਬੱਚਾ ਬਾਹਰ ਜਾਣਾ ਜਾਂ ਬਾਹਰ ਦੀ ਚੀਜ਼ ਖਾਣਾ ਬੁਰਾ ਨਹੀਂ ਹੈ, ਪਰ ਕਿੰਨੀ ਐਕਸਟੈਂਟ ਤੱਕ ਖਾਣੀ ਹੈ ਉਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ।
ਹੂੰ ਰੈਂਡਮਲੀ ਕਿੰਨੀ ਵਾਰ ਖਾਧੀ ਜਾ ਰਹੀ ਹੈ।
ਯੈਸ, ਕਿੰਨੀ ਵਾਰ ਖਾਧੀ ਜਾ ਰਹੀ ਹੈ, ਫਰੀਕੁਐਂਸੀ ਕੀ ਹੈ ਉਸ ਚੀਜ਼ ਦੀ, ਉਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ।
ਹੂੰ
ਔਰ ਦੂਸਰਾ ਬੱਚਿਆਂ ਨੂੰ ਜਿਹੜਾ ਸਪੈਸ਼ਲੀ ਜਿਹੜੇ ਖੇਡਦੇ ਨੇ, ਹਾਈ ਪ੍ਰੋਟੀਨ ਡਾਈਟ ਦੀ ਜ਼ਰੂਰਤ ਹੈ। ਔਰ ਮੈਂ ਤਾਂ ਇਹ ਕਹੂੰਗੀ ਕਿ ਇੰਡੀਅਨ ਡਾਈਟ ਜਿਹੜੀ ਬਣੀ ਹੀ ਇਸ ਤਰ੍ਹਾਂ ਦੀ ਹੈ, ਕਿਉਂਕਿ ਸਾਡੇ ਲੋਕ ਸ਼ੁਰੂ ਤੋਂ ਕੰਮ ਵੀ ਖੁੱਲ੍ਹਾ ਕਰਦੇ ਰਹੇ ਨੇ ਅਤੇ ਖੁੱਲ੍ਹਾ ਖਾਂਦੇ ਰਹੇ ਨੇ।
ਹੂੰ ਹੂੰ
ਸੋ ਦੁੱਧ ਦਹੀਂ ਹਰ ਘਰ ਦੇ ਵਿੱਚ ਅਵੇਲੇਬਲ ਹੈ, ਬੇਸਿਕ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਤੁਸੀਂ ਸਮੂਦੀਜ਼ ਬਣਾ ਲਓ, ਸ਼ੇਕਸ ਪੀ ਲਓ ਜਾਂ ਨਟਸ ਦੇ ਦਿਓ, ਕਿਸੇ ਵੀ ਤਰ੍ਹਾਂ ਦਾ ਮਿਕਸਚਰ ਬੱਚੇ ਨੂੰ ਦਿੱਤਾ ਜਾ ਸਕਦਾ। ਅਤੇ ਬਾਕੀ ਦਾਲ ਰੋਟੀ ਵਰਗੀ ਡਾਈਟ ਕਿਤੇ ਵੀ ਨਹੀਂ ਹੈ। ਸੋ ਇਹ ਹਰ ਬੱਚਾ ਖਾ ਸਕਦਾ ਔਰ ਹਰ ਪੈਰੈਂਟ ਅਫੋਰਡ ਵੀ ਕਰ ਸਕਦਾ।
ਬਿਲਕੁਲ। ਜੀ ਬਿਲਕੁਲ। ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you ਜੀ, ਧੰਨਵਾਦ।
ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਜਿੱਥੇ ਛੋਟੀ ਉਮਰ ਦੇ ਵਿੱਚ ਹੀ ਬੱਚੇ ਮੋਬਾਈਲ ਫੋਨਾਂ ਦੇ ਵਿੱਚ ਦਿਨ ਰਾਤ ਖੇਡਾਂ ਖੇਡ ਰਹੇ ਨੇ, ਵੀਡੀਓ ਗੋ ਗੇਮਸ ਦੇ ਵਿੱਚ ਰੁੱਝੇ ਹੋਏ ਨੇ, ਜਾਂ ਫਿਰ YouTube ਦੇ ਉੱਤੇ ਜਾਂ ਹੋਰ ਬਹੁਤ ਸਾਰੇ O T T platforms ਦੇ ਉੱਤੇ ਦਿਨ ਰਾਤ ਕਾਰਟੂਨ ਦੇਖ ਕੇ ਆਪਣਾ ਮਨੋਰੰਜਨ ਕਰਦੇ ਨੇ, ਉੱਥੇ ਹੀ ਜੇਕਰ ਖੇਡਾਂ ਦੀ ਗੱਲ ਕੀਤੀ ਜਾਵੇ, ਖਾਸ ਕਰਕੇ ਸਰੀਰਕ ਖੇਡਾਂ, ਤਾਂ ਉਹ ਬਹੁਤ ਨਾਮਾਤਰ ਰਹਿ ਗਈਆਂ ਨੇ। ਪਰ ਇਸ ਪੂਰੇ ਵਰਤਾਰੇ ਦੇ ਦੌਰਾਨ ਇੱਕ ਇਹੋ ਜਿਹਾ ਵੀ ਬੱਚਾ ਹੈ ਜੋ ਕਿ ਛੋਟੀਆਂ ਪੁਲਾਂਘਾਂ ਪੱਟਦਾ ਹੋਇਆ ਵੱਡੀਆਂ ਪ੍ਰਾਪਤੀਆਂ ਕਰ ਰਿਹਾ ਹੈ। ਲਾਨ ਟੈਨਿਸ ਦੇ ਵਿੱਚ ਉਸਨੇ ਨਿੱਕੀ ਉਮਰ ਦੇ ਵਿੱਚ ਹੀ ਵੱਡਾ ਨਾਮ ਕਮਾਇਆ। ਭੂਟਾਨ ਦੇ ਵਿੱਚ ਹੋਈ ਇਹ ਖੇਡ, ਜਿਹਦੇ ਵਿੱਚ ਸਿੰਗਲ ਤੇ ਡਬਲ ਦੋਨਾਂ ਮੈਚਾਂ ਦੇ ਵਿੱਚ ਅੰਡਰ ਚੌਦਾਂ ਦੇ ਵਿੱਚ ਭਾਗ ਲੈਂਦੇ ਹੋਏ ਇਸ ਬੱਚੇ ਨੇ ਗੋਲਡ ਮੈਡਲ ਜਿੱਤਿਆ ਹੈ ਤੇ ਇਸ ਵੇਲੇ ਇਹ ਨੈਸ਼ਨਲ ਟੀਮ ਦੇ ਵਿੱਚ ਵੀ ਜਿਹੜਾ ਸ਼ਾਮਲ ਹੋ ਗਿਆ ਹੈ। ਨਾਮ ਹੈ ਬੱਚੇ ਦਾ ਮਹਿਜਿਤ ਤੇ ਆਪਣੇ ਨਾਮ ਨੂੰ ਹੀ ਇਹ ਸਿੱਧ ਕਰਦਾ ਹੈ। ਮਹੇ ਦਾ ਮਤਲਬ ਹੈ ਪੂਰੀ ਧਰਤੀ ਤੇ ਜਿੱਤ ਦਾ ਮਤਲਬ ਉਸ ਉੱਤੇ ਪੂਰੀ ਜਿੱਤ ਪਾ ਲੈਣਾ। ਸੋ ਇਸ ਬੱਚੇ ਨੇ ਲਾਨ ਟੈਨਿਸ ਖੇਡ ਨੂੰ ਆਪਣੀ ਇੱਕ ਗੇਮ ਚੁਣਿਆ ਔਰ ਇਸ ਖੇਡ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ। ਅੰਡਰ ਚੌਦਾਂ ਭੂਟਾਨ ਦੇ ਵਿੱਚ ਹੋਏ ਮੈਚਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ ਤੇ ਹੁਣ ਇਹ ਨੈਸ਼ਨਲ ਦੀ ਤਿਆਰੀ ਕਰ ਰਿਹਾ। ਸੋ ਸਾਡੀਆਂ ਸ਼ੁਭਕਾਮਨਾਵਾਂ ਇਸ ਬੱਚੇ ਦੇ ਨਾਲ ਨੇ। ਮਹਿਜਿਤ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹ ਇਸ ਖੇਡ ਦੇ ਵਿੱਚ ਆਇਆ। ਮਹਿਜਿਤ, ਬਹੁਤ ਬਹੁਤ welcome ਹੈ।
ਜੀ thank you ਜੀ, ਸ਼ੁਕਰੀਆ ਜੀ।
ਕੀ ਹਾਲ ਚਾਲ ਹੈ?
ਮੇਰਾ ਵਧੀਆ ਸਭ ਜੀ, ਤੁਹਾਡਾ?
ਬਹੁਤ ਵਧੀਆ।
ਅਹ ਮਹੀਜੀਤ, ਸਭ ਤੋਂ ਪਹਿਲਾ ਸਵਾਲ ਮੈਂ ਪੁੱਛੂੰਗੀ, ਜਿਵੇਂ ਬੱਚੇ ਹੁੰਦੇ ਨੇ, ਅਹ ਉਹਨਾਂ ਨੂੰ ਆਪਣਾ ਚੰਗਾ ਜਾਂ ਬੁਰਾ ਨਹੀਂ ਪਤਾ ਹੁੰਦਾ, ਅਹ ਖਾਸ ਕਰਕੇ ਜੇਕਰ ਗੇਮਸ ਦੀ ਗੱਲ ਕੀਤੀ ਜਾਵੇ ਤਾਂ ਮੋਬਾਈਲਾਂ ਦੇ ਵਿੱਚ ਖੇਡਾਂ ਖੇਡ ਲਈਆਂ, ਜਾਂ ਫਿਰ ਖਾਣ ਪੀਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਅਹ ਜਿਹੜੀ ਕੋਲਡ ਡਰਿੰਕਸ ਨੇ ਜਾਂ ਹੋਰ ਬੈਵਰੇਜਸ ਨੇ ਜਾਂ ਹੋਰ ਬਹੁਤ ਸਾਰੇ ਫੂਡ ਨੇ, ਬੱਚਿਆਂ ਦਾ ਆਕਰਸ਼ਣ ਉਹਨੇ ਵੱਲ ਹੁੰਦਾ।
ਹਾਂਜੀ। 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 ਹਾਂਜੀ।
ਮਹੇਜਿਤ ਇਹਨਾਂ ਚੀਜ਼ਾਂ ਤੋਂ ਹਟ ਕੇ ਇੱਕ ਖਿਡਾਰੀ ਕਿਵੇਂ ਬਣਿਆ?
ਮੈਂ ਛੋਟੇ ਹੁੰਦੇ, ਮਤਲਬ ਮੈਂ ਪਹਿਲਾਂ ਇਹਨਾਂ ਚੀਜ਼ਾਂ 'ਚ ਨਹੀਂ ਸੀ, ਜਿਹੜਾ ਖਾਣ ਪੀਣ ਵਾਲੀ ਤੁਸੀਂ ਗੱਲ ਕਰ ਰਹੇ ਹੋ, ਕੋਕ, ਲਿਮਕਾ, ਇਹ ਮੈਂ ਛੋਟੇ ਹੁੰਦੇ ਛੋਟੇ ਹੁੰਦੇ ਇੱਕ ਵਾਰੀ ਟਰਾਈ ਕਰਕੇ ਦੇਖਿਆ, ਪਰ ਨਹੀਂ, ਮੈਂ ਸੋਚਿਆ ਕਿ ਨਹੀਂ, ਚੰਗਾ ਨਹੀਂ ਲੱਗਿਆ ਟੇਸਟ।
ਹਾਂ, ਚੰਗਾ ਨਹੀਂ ਲੱਗਾ ਟੇਸਟ? ਓਕੇ।
ਫਿਰ ਹੁਣ ਜਿਹੜੀ ਹੈ ਆਦਤ ਪੈ ਗਈ ਹੁਣ ਆਪਾਂ ਨੂੰ ਕਿ ਵਧੀਆ ਦੁੱਧ ਵਾਲੀ ਚੀਜ਼ਾਂ ਹੋ ਗਈ ਅਤੇ ਆਪਣਾ ਘਰੇ ਹੀ ਬਣਾ ਲਿਆ ਆਪਾਂ ਸਾਰਾ, ਘਰ ਦਾ ਖਾਣਾ ਹੋ ਗਿਆ।
ਹਾਂ ਹਾਂ, ਘਰ ਦਾ ਖਾਣਾ। ਹੂੰ
ਅਤੇ ਜਿਹੜਾ ਡਾਈਟ ਵੀ ਆਪਾਂ ਦੇਖੀਏ, ਜਿਹੜਾ ਹੈਵੀ ਚੀਜ਼ਾਂ ਦੀ ਨੋਨ ਵੈਜ ਵਗੈਰਾ, ਇਹ ਵੀ ਬਾਹਰੋਂ ਨਹੀਂ, ਘਰੇ ਹੀ ਖਾਣਾ ਆਪਾਂ।
ਹੂੰ ਮਹੇ, ਲਾਨ ਟੈਨਿਸ ਖੇਡ ਆ ਤੁਹਾਡੀ, ਇਹਦੇ ਵਿੱਚ ਇੰਟਰਸਟ ਕਿਵੇਂ ਆਇਆ ਕਿ ਮੈਂ ਇਹ ਗੇਮ ਖੇਡਣੀ ਆ?
ਹਾਂਜੀ। ਇੰਟਰਸਟ ਤਾਂ ਥੋੜ੍ਹਾ ਜਿਹਾ ਹੈ, ਮਤਲਬ ਛੋਟੇ ਹੁੰਦੇ ਮੈਂ ਪਹਿਲਾਂ ਨੇੜੇ ਜਿਹੜੇ ਆਪਾਂ ਨੂੰ ਪੈਂਦੀ ਸੀ ਸਪੋਰਟ ਜਿਹੜੀ ਹੁੰਦੀ ਸੀ, ਲੋਨ ਟੈਨਿਸ ਪੈਂਦੀ ਸੀ ਆਪਾਂ ਨੂੰ।
ਹੂੰ
ਪਹਿਲਾਂ ਆਪਾਂ ਸੈਕਟਰ ਸਿਕਸਟੀ ਨਾਈਨ ਜਿਹੜਾ ਹੈਗਾ ਮੋਹਾਲੀ, ਉੱਧਰ ਇੱਕ ਸਕੂਲ ਹੈ ਸ਼ੈਮਰੋਕ ਸੀਨੀਅਰ ਸੈਕੰਡਰੀ ਸਕੂਲ, ਅਤੇ ਉੱਧਰ ਟੈਨਿਸ ਕੋਰਟ ਸੀਗੀ ਅਤੇ ਆਪਾਂ ਨੂੰ ਸਭ ਤੋਂ ਨੇੜੇ ਪੈਂਦੇ ਸੀ।
ਹੂੰ ਹੂੰ ਹੂੰ
ਅਤੇ ਪਹਿਲੀ ਵਾਰੀ ਜਦੋਂ ਮੈਂ ਖੇਡ ਕੇ ਦੇਖਿਆ ਤਾਂ ਧੀਰੇ ਧੀਰੇ ਕਰਕੇ ਮੇਰਾ ਇੰਟਰਸਟ ਵਧਿਆ ਅਤੇ ਉਸ ਕਾਰਨ ਮੈਂ ਆ ਗਿਆ ਟੈਨਿਸ 'ਚ, ਮੇਰਾ ਇੰਟਰਸਟ ਵਧਿਆ ਤਾਂ ਹੁਣ ਮੈਂ ਸ਼ੁਰੂ ਕਰਤੀ ਟੈਨਿਸ।
ਹੂੰ ਵਧੀਆ ਲੱਗੀ ਤੁਹਾਨੂੰ ਇਹ ਗੇਮ?
ਵਧੀਆ ਲੱਗੀ, ਬਹੁਤ ਵਧੀਆ।
ਸਿੰਗਲ 'ਚ ਖੇਡ ਕੇ ਜ਼ਿਆਦਾ ਮਜ਼ਾ ਆਉਂਦਾ ਜਾਂ ਡਬਲ 'ਚ?
ਸਿੰਗਲਸ ਤੁਹਾਡਾ ਮਤਲਬ ਫਿਟਨੈਸ ਲੈਵਲ ਬਹੁਤ ਜ਼ਿਆਦਾ ਹਾਈ ਹੋਣਾ ਚਾਹੀਦਾ। ਡਬਲਸ 'ਚ ਤੁਹਾਡਾ ਪਾਰਟਨਰ ਵੀ ਹੈਗਾ ਨਾਲੇ, ਤਾਂ ਤੁਸੀਂ ਕੋਆਰਡੀਨੇਟ ਕਰਕੇ ਕਰ ਸਕਦੇ ਹੋ। ਮੈਂ ਸਿੰਗਲਸ ਤੁਹਾਨੂੰ ਆਪਣੇ ਦਮ 'ਤੇ ਲੜਨਾ ਪੈਂਦਾ ਮੈਚ ਜਿੱਤਣ ਲਈ।
ਹੂੰ ਮਹੇ, ਇਹ ਪੂਰੀ ਗੇਮ ਦੇ ਵਿੱਚ ਜਿੱਦਾਂ ਹੁਣ ਤੱਕ ਤੁਸੀਂ ਅੰਡਰ ਚੌਦਾਂ ਖੇਡ ਕੇ ਆਏ ਹੋ ਭੂਟਾਨ 'ਚ ਰੀਸੈਂਟ, ਹੈ ਨਾ, ਚੈਲੰਜਸ ਕਿਹੜੇ ਰਹੇ ਨੇ?
ਹਾਂਜੀ।
ਮਹੇ ਨੂੰ ਲੱਗਾ ਹੋਵੇ ਕਿ ਬਹੁਤ ਮਿਹਨਤ ਕਰਨੀ ਪਈ, ਜਾਂ ਕੋਈ ਇਦਾਂ ਦਾ ਮੂਮੈਂਟ ਜਿਹਦੇ ਵਿੱਚ ਮਹੇ ਨੂੰ ਲੱਗਾ ਹੋਵੇ ਕਿ ਮੈਂ ਮੁਸ਼ਕਿਲ ਨਾਲ ਜਿੱਤੂੰਗਾ, ਜਾਂ ਕੁਝ ਕਹਿੰਦੇ ਹੁੰਦੇ ਖੇ ਗੇਮ ਦੇ ਨਾਲ ਨਾਲ ਬ੍ਰੇਨ ਵੀ ਚੱਲਦਾ ਹੁੰਦਾ ਹੈ ਨਾ, ਕੋਈ ਇਦਾਂ ਦੀ ਮੂਮੈਂਟ ਹੋਵੇ ਤੁਹਾਡੀ?
ਹਾਂਜੀ। ਹਾਂਜੀ। ਚੈਲੰਜਸ ਤਾਂ ਬੜੇ ਸੀ ਉੱਧਰ, ਐਲਟੀਟਿਊਡ ਹੈਗਾ ਬਹੁਤ ਉਚਾਈ 'ਤੇ, ਮਤਲਬ ਜਿਹੜਾ ਹਿਲੀ ਏਰੀਆ ਨਹੀਂ ਸੀਗਾ ਸਾਈਡ 'ਤੇ ਦੇਖੀਏ, ਬੜੇ ਬੜੇ ਪਹਾੜ ਸੀਗੇ ਉੱਤੇ, ਅਤੇ ਆਪਾਂ ਮਤਲਬ ਚੈਲੰਜ ਸੀ ਬਰੀਥਿੰਗ ਦਾ ਹੁੰਦਾ ਸੀ ਥੋੜ੍ਹਾ, ਅਤੇ ਉਹ ਸਾਹ ਮਤਲਬ ਕਿਉਂਕਿ ਆਪਾਂ ਜਿਹੜੇ ਹੈਗੇ ਲੋਅਰ ਲੈਵਲ 'ਤੇ ਖੇਡਦੇ ਨਾ ਨੀਚੇ, ਮਤਲਬ ਐਲਟੀਟਿਊਡ ਆਪਣਾ ਲੋ ਲੈਵਲ ਦਾ ਹੁੰਦਾ, ਅਤੇ ਉੱਧਰ ਬਹੁਤ ਉਚਾਈ 'ਤੇ ਮਤਲਬ ਸਾਹ ਲੈਣ 'ਚ ਦਿੱਕਤ, ਪਤਲੀ ਸੀ ਉੱਧਰ ਆਕਸੀਜਨ ਦੇਖੀਏ।
ਹੂੰ ਅੱਛਾ, ਸਾਹ ਲੈਣ 'ਚ ਮਤਲਬ ਪ੍ਰੋਬਲਮ। ਹਾਂ ਹਾਂ ਹੂੰ ਹੂੰ
ਅਤੇ ਦੂਜਾ ਜਿਹੜਾ ਕੋਰਟ ਦਾ ਸਰਫੇਸ ਸੀ ਉਹ ਬਹੁਤ ਫਾਸਟ ਸੀ ਉੱਧਰ, ਮਤਲਬ ਕੰਟਰੋਲ ਕਰਕੇ ਮਾਰਨੀ ਪੈਂਦੀ ਸੀ ਬੋਲ, ਕਿ ਇਹ ਨਹੀਂ ਕਿ ਘੁਮਾਈ ਜਾਓ ਇੱਧਰ ਇੱਦਾਂ ਕਿ ਆਪਣੇ ਆਪ ਪੈਂਦੀ ਰਹੂਗੀ ਬਾਲ, ਸਪਿਨ ਕਰਕੇ ਡਾਲੋ।
ਹੂੰ
ਉੱਧਰ ਕੰਟਰੋਲ 'ਚ ਖੇਡਣਾ ਪੈਂਦਾ ਸੀ, ਤਾਂ ਹੀ ਜਾ ਕੇ ਕੱਢ ਸਕਦਾ ਮੈਚ, ਇੱਦਾਂ ਦਾ ਫਿਰ ਔਖਾ ਸੀ।
ਹੂੰ ਅਹ ਜਦੋਂ ਜਾਣਾ ਸੀਗਾ ਤੇ ਅਹ ਪਤਾ ਸੀ ਆਪਾਂ ਨੂੰ ਜੀਓਗ੍ਰਾਫਿਕਲੀ ਉਹ ਏਰੀਆ ਇਸ ਤਰ੍ਹਾਂ ਦਾ ਹੈਗਾ ਹੈ, ਤੇ ਕੋਚ ਸਾਹਿਬ ਨੇ ਗਾਈਡ ਕੀਤਾ ਹੋਇਆ ਸੀਗਾ?
ਹਾਂਜੀ। ਹਾਂਜੀ, ਉਹ ਸਭ ਹਾਂਜੀ, ਉਹ ਸਾਰਾ ਗਾਈਡੈਂਸ ਲੈ ਕੇ ਗਏ ਸੀ ਆਪਾਂ ਉੱਧਰ, ਸਾਰਾ ਜੋਗ੍ਰਾਫਿਕਲ ਕੰਡੀਸ਼ਨਸ ਚੈੱਕ ਕਰੀ ਕਰੀਆਂ ਆਪਾਂ, ਅਤੇ ਉੱਧਰ ਦੇਖਿਆ ਵੈਦਰ ਦਾ ਕੀ ਆ, ਟੈਂਪਰੇਚਰ ਕਿੰਨਾ, ਤੇ ਉਹੀ ਸਭ।
ਹਾਂ ਹਾਂ ਹੂੰ। ਓਕੇ ਮਹੇ, ਗੇਮ ਦੇ ਨਾਲ ਨਾਲ ਹੁਣ ਮੈਂ ਜਾਣਨਾ ਚਾਹੂੰਗੀ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਨੌਵੀਂ 'ਚ ਪੜ੍ਹਦਾ, ਨੌਵੀਂ ਜਮਾਤ 'ਚ।
ਨਾਈਨ ਟੈਂਥ ਦੇ ਵਿੱਚ ਤਾਂ ਪੜ੍ਹਾਈ ਦਾ ਵੀ ਬਹੁਤ ਪ੍ਰੈਸ਼ਰ ਹੁੰਦਾ।
ਹਾਂਜੀ, ਬਹੁਤ ਪ੍ਰੈਸ਼ਰ ਹੁੰਦਾ ਸਟੱਡੀ ਦਾ।
ਤੁਹਾਡੇ ਤੇ ਹੈਗਾ?
ਹੈਗਾ, ਬਹੁਤ ਹੈਗਾ ਜੀ।
ਕਿੰਨਾ ਕੁ ਹੈਗਾ?
ਕਿਉਂਕਿ ਮੈਂ ਵੱਡੇ ਹੋ ਕੇ ਲੈਣੀ ਸਟੈਨਫੋਰਡ ਯੂਨੀਵਰਸਿਟੀ ਹੈਗੀ ਯੂ ਐਸ 'ਚ, ਉੱਧਰ ਐਡਮਿਸ਼ਨ ਲੈਣੀ ਅਤੇ ਉਹਦੇ ਲਈ ਸਟੱਡੀਜ਼ 'ਚ ਵੀ ਲਾਉਣਾ ਪੈਂਦਾ, ਅੱਛੇ ਮਾਰਕਸ ਸਕੋਰ ਕਰਨੇ ਪੈਂਦੇ, ਤਾਂ ਉਹਦੇ ਲਈ ਵੀ ਪੂਰਾ ਜ਼ੋਰ ਚਾਹੀਦਾ, ਉਹ ਲਾ ਰਿਹਾ ਪੂਰਾ ਆਪਣਾ ਜਿਹੜਾ ਲਾ ਸਕਦਾ।
ਹਾਂ, ਸਟੱਡੀ ਲਈ ਵੀ ਪੂਰਾ ਜ਼ੋਰ ਚਾਹੀਦਾ। ਮਹੇ ਕਿਵੇਂ ਮੈਨੇਜ ਕਰਦਾ ਆਪਣੀ ਸਕੂਲ ਦੀ ਸਟੱਡੀ ਨੂੰ ਵੀ ਤੇ ਗੇਮ ਨੂੰ ਵੀ?
ਮੈਂ ਮਤਲਬ ਟਾਈਮ ਰੂਟੀਨ ਬਣਾਇਆ, ਸਵੇਰੇ ਸਵੇਰੇ ਮੈਂ ਜਾਂਦਾ ਉੱਠ ਕੇ ਛੇ ਵਜੇ ਨਿਕਲ ਜਾਂਦਾ ਮੈਂ ਘਰੋਂ ਅਤੇ ਟ੍ਰੇਨਿੰਗ ਕਰਦਾ ਛੇ ਤੋਂ ਸਾਢੇ ਅੱਠ ਵਜੇ ਤੱਕ।
ਹੂੰ ਹੂੰ
ਫਿਰ ਉਸ ਤੋਂ ਬਾਅਦ ਫਿਟਨੈਸ ਵਗੈਰਾ ਕਰਕੇ ਚੇਂਜ ਉੱਧਰ ਹੀ ਕਰਕੇ ਸਕੂਲ ਚੱਲ ਜਾਂਦਾ।
ਹੂੰ
ਸਕੂਲ ਤੋਂ ਵਾਪਸ ਆ ਕੇ ਰੈਸਟ ਥੋੜ੍ਹਾ ਜਿਹਾ ਕਰਿਆ, ਫਿਰ ਸ਼ਾਮ ਨੂੰ ਮੇਰੀ ਹੁੰਦੀ ਕਲਾਸਿਸ, ਟਿਊਸ਼ਨ ਕਲਾਸਿਸ ਹੁੰਦੀ ਹੈ।
ਹੂੰ
ਉਹਦੇ ਵਿੱਚ ਸਟੱਡੀ ਦਾ ਜਿਹੜਾ ਮਿਸ ਹੁੰਦਾ ਪਾਰਟ ਉਹ ਕੋਪ ਅਪ ਕਰਕੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਆਪਣਾ ਆਪਣੇ ਆਪ ਹੀ ਜਿਹੜਾ ਸਕੂਲ ਦਾ ਕੰਮ ਹੋ ਗਿਆ, ਐਗਜ਼ਾਮ ਜਿਹੜੇ ਆ ਰਹੇ ਉਹਦੀ ਤਿਆਰੀ, ਅਤੇ ਬਾਕੀ ਥੋੜ੍ਹਾ ਬਹੁਤ ਟਾਈਮ ਹੀ ਮਿਲਦਾ ਫੈਮਿਲੀ ਨਾਲ ਸਪੈਂਡ ਕਰਨ ਲਈ, ਉਹੀ ਹੈਗਾ ਮੇਰਾ।
ਹੂੰ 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 ਕਹਿੰਦੇ ਗੇਮ ਤੁਹਾਨੂੰ ਡਿਸਿਪਲਿਨ ਸਿਖਾ ਦਿੰਦੀ ਹੈ ਜ਼ਿੰਦਗੀ ਦਾ, ਹਨਾ?
ਸੱਚਾਈ ਹੈ।
ਤੇ ਤੁਸੀਂ ਛੇ ਵਜੇ ਕਿਹਾ ਮੈਂ ਉੱਠਦਾ, ਗਰਮੀ ਸਰਦੀ ਛੇ ਵਜੇ ਉੱਠਣਾ ਮਹੇ ਨੇ, ਹਨਾ?
ਹਾਂਜੀ। ਹਾਂਜੀ ਹਾਂਜੀ।
ਕਦੇ ਦਿਲ ਕੀਤਾ ਆਲਸ ਕਰਨ ਨੂੰ?
ਨਹੀਂ, ਹੁਣ ਜਿਹੜਾ ਆਦਤ ਹੈਗੀ ਆਪਾਂ ਨੂੰ, ਮੈਨੂੰ ਸਵੇਰੇ ਸਵੇਰੇ ਉੱਠਣ ਦੀ, ਸਪੋਰਟਸ ਜਿਹੜੀ ਹੈਗੀ ਨਾ ਚੀਜ਼, ਉਹ ਦਿਮਾਗ 'ਚ ਡਿਸਪਲਿਨ ਕ੍ਰੀਏਟ ਕਰ ਦਿੰਦੀ ਹੈ ਕਿ ਤੁਹਾਡੇ ਅੰਦਰ ਜਿਹੜੀ ਅੱਗ ਹੁੰਦੀ ਨਾ ਕਿ ਖੇਡਣਾ ਹੀ ਹੈ ਸਵੇਰੇ ਸਵੇਰੇ ਉੱਠ ਕੇ, ਅਤੇ ਉਹ ਬਿਲਡ ਹੋ ਜਾਂਦੀ ਹੈ ਅੰਦਰ।
ਹੂੰ ਹਾਂ ਹਾਂ। ਮਹੇ, ਅਹ, ਜਿੱਤਣਾ ਸੁਭਾਵਿਕ ਹੈ ਕਿ ਚੰਗਾ ਹੀ ਲੱਗੇਗਾ ਪਲੇਅਰ ਨੂੰ, ਕਿਉਂਕਿ ਉਹਦੀ ਜਦੋਂ ਮਿਹਨਤ ਦਾ ਫਲ ਉਹਨੂੰ ਮਿਲਦਾ ਤੇ ਉਹ ਜਿੱਤਦਾ ਹੈ ਨਾ।
ਹਾਂਜੀ।
ਪਰ ਜਿਹੜੀ ਗੇ- ਖੇਡ ਹੁੰਦੀ ਹੈ, ਕਹਿੰਦੇ ਉਹ ਤੁਹਾਨੂੰ ਹਾਰ ਨਾਲ ਨਜਿੱਠਣਾ ਵੀ ਸਿਖਾਉਂਦੀ ਹੈ, ਹੈ ਨਾ?
ਹਾਂਜੀ।
ਮਹੇ ਨੇ ਹਾਰ ਦੇਖੀ ਹੈ?
ਹਾਰ ਜਿੱਤ ਤਾਂ ਹਾਰ ਵੀ ਬਹੁਤ ਵਾਰ ਦੇਖੀ ਹੈ। ਹਾਰ ਮਤਲਬ ਹੁਣ ਪਹਿਲਾਂ ਮੈਂ ਛੋਟੇ ਹੁੰਦੇ ਤਾਂ ਜਿੱਦਾਂ ਹਾਰ ਗਿਆ ਫਿਰ ਥੋੜ੍ਹਾ ਜਿਹਾ ਹੋ ਜਾਂਦੇ ਇਮੋਸ਼ਨਲ ਜਾਂ ਰੋਣ ਲੱਗੇ ਕੀ ਹੋ ਗਿਆ, ਫਿਰ ਹੁਣ ਐਕਸਪੀਰੀਅੰਸ ਹੋ ਚੁੱਕਿਆ ਨਾ ਕਿ ਹਾਰ ਜਿੱਤ ਮਤਲਬ ਉੱਠ ਜਾਓ ਉੱਪਰ, ਹਾਰ ਜਿੱਤ ਜਿੱਤੇ ਹੋ ਤਾਂ ਖੁਸ਼ ਰਹੋ, ਹਾਰੇ ਹੋ ਤਾਂ ਐਕਸੈਪਟ ਕਰੋ ਉਹਨੂੰ, ਐਕਸੈਪਟ ਕਰੋ।
<laughs> ਹੂੰ ਐਕਸੈਪਟ ਕਰੋ। ਹੂੰ
ਐਕਸੈਪਟ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗੀ ਕਿ ਕਿੱਧਰ ਤੁਸੀਂ ਮਿਸਟੇਕ ਕਰੀ ਹੈ। ਹੁਣ ਜਿੱਦਾਂ ਤੁਸੀਂ ਹਾਰ ਗਏ ਤਾਂ ਤੁਸੀਂ ਦੁੱਖ ਮਨਾਉਣ ਲੱਗ ਜਾਓਗੇ, ਫਿਰ ਸਾਰਾ ਕੁਛ ਹੀ ਖਰਾਬ ਹੋ ਜਾਣਾ ਤੁਹਾਡਾ, ਦੇਖੀਏ ਮਾਈਂਡ ਸੈਟ ਹੀ ਡਾਊਨ ਚਲਾ ਜਾਊਗਾ।
ਹੂੰ
ਐਂਡ ਹੁਣ ਜਦੋਂ ਤੁਸੀਂ ਐਕਸੈਪਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਨਾ ਕਿ ਕਿੱਦਾਂ ਹੁਣ ਅੱਗੇ ਵਾਲੇ ਮੈਚਿਸ ਮੈਂ ਕੋਪ ਅਪ ਕਰਕੇ ਜਿੱਤਣਾ ਮੈਚ ਕੱਢਣਾ।
ਹੂੰ ਰੋਲ ਮਾਡਲ ਕਿਹੜੇ ਨੇ?
ਰੋਜਰ ਫੈਡਰਰ ਮੇਰਾ ਰੋਲ ਮਾਡਲ ਹੈਗਾ, ਜਿਹੜਾ ਚਾਰੋਂ ਗ੍ਰੈਂਡ ਸਲੈਮ ਜਿੱਤੇ ਉਹਨੇ, ਉਹ ਮਤਲਬ ਗੋਟ ਕਹਿੰਦੇ ਉਹਨੂੰ ਟੈਨਿਸ ਦਾ।
ਵਾਹ। ਹਾਂ ਹਾਂ
ਉਹਦਾ ਜਿਹੜਾ ਮਾਈਂਡ ਸੈਟ ਹੈ ਮੇਨ, ਉਹਦਾ ਮਾਈਂਡ ਸੈਟ ਹੀ ਹੈ, ਦੇਖਿਓ ਮਾਈਂਡ ਸੈਟ ਕਰਕੇ ਹੀ ਉਹ ਮੇਨ ਜਿਹੜਾ ਹੈ ਬੈਸਟ ਕਹਿੰਦੇ ਸੀ ਉਹਨੂੰ tennis player, all time favourite ਸਭ ਦਾ ਦੇਖੀਏ ਰੋਜਰ ਫੈਡਰਰ ਹੀ ਰਹਿ ਚੁੱਕਿਆ, ਤਾਂ ਮੈਂ ਹੀ ਉਹਨੂੰ ਆਪਣਾ ਰੋਲ ਮਾਡਲ ਸਮਝਦਾ, ਮਤਲਬ ਉਹਦੇ ਉਹਦੇ ਰੂਟੀਨ ਫੋਲੋ ਕਰਨ ਦੀ ਕੋਸ਼ਿਸ਼ ਕਰਦਾ, ਡਿਸਪਲਿਨ, ਟੈਕਟਿਕਸ ਉਹਦੀ ਬਹੁਤ ਵਧੀਆ ਹੈਗੀ ਹੈ, ਤਾਂ ਹੀ ਮੈਂ ਵੀ ਟਰਾਈ ਕਰਦਾ ਉਹਦੇ ਵਰਗੀ ਖੇਡਣ ਦੀ।
ਹੂੰ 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 ਉਹਦੇ ਰੂਲਸ ਕਿ ਉਹ ਕਿਸ ਤਰੀਕੇ ਦੇ ਨਾਲ ਅਹ, ਮਤਲਬ ਪਰਫਾਰਮ ਕਰਦਾ ਹਨਾ?
ਰੂਲਸ, ਹਾਂਜੀ, ਰੂਲਸ ਪਰਫੋਰਮ ਕਰਦਾ, ਹਾਂਜੀ।
ਹੂੰ ਵੈਰੀ ਗੁੱਡ।
ਹਾਂਜੀ।
ਅੱਛਾ, ਇਹ ਦੱਸੋ ਮੈਨੂੰ, ਅੱਜ ਦੇ ਟਾਈਮ ਦੇ ਵਿੱਚ ਜਦੋਂ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਵਿੱਚ ਘੱਟ ਤੇ ਇਨਡੋਰ ਜਿੱਦਾਂ ਫੋਨ ਦੇ ਉੱਤੇ ਗੇਮਸ ਵਗੈਰਾ ਵੱਲ ਵੇਖਦੇ ਹਾਂ, ਤੁਸੀਂ ਵੀ ਵੇਖਿਆ ਹੋਊਗਾ, ਕੀ ਲੱਗਦਾ ਕੀ ਹੈ ਤੁਹਾਨੂੰ, ਕੀ ਮਹਿਸੂਸ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ।
ਮਤਲਬ ਦੇਖੀਏ ਇੰਡੀਆ 'ਚ ਹੀ ਦੇਖੀਏ, ਇੰਡੀਆ ਆਪਣਾ ਹੈਗਾ ਅਤੇ ਇੱਧਰ ਪੇਰੈਂਟਸ ਜ਼ਿਆਦਾ ਸਟੱਡੀ ਵੱਲ ਕਹਿੰਦੇ ਕਿ ਸਟੱਡੀ 'ਚ ਜਾਓ, ਸਪੋਰਟਸ 'ਚ ਕੁਛ ਨਹੀਂ ਹੈਗਾ।
ਐਕੈਡੈਮਿਕਲੀ ਬੱਚਿਆਂ ਨੂੰ, ਹਾਂ।
ਐਕੈਡੈਮਿਕਲੀ ਬੱਚਿਆਂ ਨੂੰ ਹੋਣਾ ਚਾਹੀਦਾ ਅੱਛਾ ਖਾਸਾ।
ਹੂੰ
ਇੰਡੀਆ 'ਚ ਲੋਕੀ ਕਹਿੰਦੇ ਨਾਈਨਟੀ ਪਲੱਸ ਹੀ ਲਾਓ ਤਾਂ ਹੀ ਜਾ ਕੇ ਤੁਸੀਂ ਕੁਛ ਕਰ ਸਕਦੇ ਹੋ।
ਹੂੰ
ਹੁਣ ਮੈਂ ਸੋਚਦਾ ਇਹ ਜ਼ਰੂਰੀ ਨਹੀਂ ਹੈਗਾ, ਹੁਣ ਹਰ ਇੱਕ ਲਾਈਨ ਆਪਣੀ ਚੰਗੀ ਚੀਜ਼ ਚਾਹੋ ਜਿਹੜਾ ਤੁਹਾਡਾ ਮਨ ਕਹਿੰਦਾ, ਜਿੱਦਾਂ ਸਪੋਰਟਸ ਹੋ ਗਈ, ਆਰਟ ਐਂਡ ਕਰਾਫਟ, ਡਾਂਸ ਵੀ ਹੋ ਗਿਆ, ਸਟੱਡੀਜ਼ ਵੀ ਮੈਂ ਕਹਿੰਦਾ ਵਧੀਆ ਚੀਜ਼ ਹੈ, ਲੇਕਿਨ ਪ੍ਰੈਸ਼ਰ ਨਹੀਂ ਕਰਨਾ ਚਾਹੀਦਾ ਪੇਰੈਂਟਸ ਨੂੰ।
ਹੂੰ ਹੂੰ ਹੂੰ
ਜਿਹੜਾ ਚ- ਬੱਚਾ ਹੈਗਾ ਉਹਨੂੰ ਆਪਣੀ ਲਾਈਨ 'ਚ ਜਾਣ ਦਿਓ।
ਹੂੰ
ਹੁਣ ਤਾਂ ਹੀ ਆਪਾਂ ਦੇਖੀਏ ਪੇਰੈਂਟਸ ਪ੍ਰੈਸ਼ਰ ਡਾਲਦੇ ਆ ਬੱਚਿਆਂ 'ਤੇ ਔਰ ਫੋਨ ਜਿਹੜਾ ਫੜਾਉਂਦੇ ਨੇ ਛੋਟੀ ਉਮਰ 'ਚ ਫੋਨ, ਪਹਿਲੇ ਦੇ ਟਾਈਮ ਨਹੀਂ ਹੁੰਦਾ ਸੀ ਤਾਂ ਹੁਣ ਜਿਹੜਾ ਨਵਾਂ ਜਨਰੇਸ਼ਨ ਆਈ ਹੈ, ਆਪਣੀ ਨਵੀਂ ਜਨਰੇਸ਼ਨ ਆਈ ਹੈ, ਉਹਦੇ 'ਚ ਪੇਰੈਂਟਸ ਕੋਲ ਟਾਈਮ ਨਹੀਂ ਹੁੰਦਾ ਇੰਨਾ ਕਿ ਬੱਚਿਆਂ ਨਾਲ ਟਾਈਮ ਨਹੀਂ ਹੁੰਦਾ, ਤਾਂ ਹੀ ਉਹ ਫੋਨ ਫੜਾ ਦਿੰਦੇ ਬੱਚਿਆਂ ਨੂੰ, ਉਹਨੂੰ ਫਿਰ ਐਡਿਕਸ਼ਨ 'ਚ ਪੈ ਜਾਂਦੇ ਆ।
ਹੂੰ ਹੂੰ ਆਪ ਹੀ ਮਾਂ-ਬਾਪ ਕੋਲ ਟਾਈਮ ਨਹੀਂ। ਹਾਂ, ਮਹੀ, ਤੁਹਾਡੇ ਪੇਰੈਂਟਸ ਵੀ ਵਰਕਿੰਗ ਨੇ, ਹਨਾ?
ਹਾਂਜੀ ਹਾਂਜੀ।
ਦੋਨੋਂ ਹੀ ਬਿਜ਼ੀ ਨੇ, ਤੇ ਤੁਹਾਨੂੰ ਬਚਪਨ ਦੇ ਵਿੱਚ ਕਿਵੇਂ ਉਹਨਾਂ ਨੇ ਹੈ- ਅਹ ਮਤਲਬ ਇੱਧਰਲੀ ਸਾਈਡ ਲਗਾਇਆ ਗੇਮ ਵੱਲ? ਉਹਨਾਂ ਕੋਲ ਵੀ ਤਾਂ ਸਮਾਂ ਨਹੀਂ ਹੋਊਗਾ ਤੁਹਾਡੇ ਲਈ।
ਮਤਲਬ ਦੇਖੀਏ ਪੇਰੈਂਟਸ ਮੇਰੇ ਸੀਗੇ ਪਹਿਲਾਂ, ਉਹ ਪਾਪਾ ਬਹੁਤ ਬਿਜ਼ੀ ਹੁੰਦੇ, ਮੰਮਾ ਨੂੰ ਮੇ ਛੋਟੇ ਭਰਾ ਕਰਕੇ ਅਤੇ ਮੇਰੇ ਕਰਕੇ ਇੱਕ ਵਾਰੀ ਜੋਬ ਛੱਡਣੀ ਪਈ ਸੀ ਆਪਣੀ, ਕਿ ਆਪਾਂ ਨੇ ਟੇਕ ਆਪਣੀ ਟੇਕ ਕੇਅਰ ਕਰਨੀ ਸੀ ਉਹਨਾਂ ਨੂੰ।
ਹੂੰ
ਤਾਂ ਮੇਰੇ ਜਿਹੜੇ ਮੰਮਾ ਹੈਗੇ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਸਟੱਡੀ ਪਹਿਲਾਂ, ਸਟੱਡੀ 'ਚ ਹੀ ਉਹਨਾਂ ਨੇ ਇੰਟਰਸਟ ਸੀ, ਫਸਟ ਪ੍ਰੈਫਰੈਂਸ ਸਟੱਡੀ ਹੁੰਦੀ ਆ।
ਫਸਟ ਪ੍ਰੈਫਰੈਂਸ ਸਟੱਡੀ ਹੁੰਦੀ ਆ ਹਰ ਪੇਰੈਂਟਸ ਦੀ, ਬਿਲਕੁਲ।
ਉਹਨਾਂ ਦਾ ਪਹਿਲਾ ਇੰਟਰਸਟ ਸੀ ਕਿ ਡਾਕਟਰ ਬਣੇ, ਮੈਂ ਡਾਕਟਰ ਬਣਾ।
ਵਾਹ, ਹਾਂ, ਜੋ ਹਰ ਕਿਸੇ ਦਾ ਸੁਪਨਾ ਹੁੰਦਾ, ਸਾਡਾ ਬੱਚਾ ਡਾਕਟਰ ਬਣੇ, ਇਹ ਨਾਰਮਲ ਹੈ।
ਪਾਪਾ ਕਹਿੰਦੇ ਸੀ ਡਾਕਟਰ ਡਾਕਟਰ ਹੋ ਗਿਆ, ਆਈ ਏ ਐਸ ਅਫਸਰ ਹੋ ਗਿਆ, ਇਹ ਸਭ ਨਾਰਮਲ ਹੈ, ਤਾਂ ਬੇਸਿਕ ਲਾਈਨ ਦੇਖੇ ਇੰਡੀਆ।
ਹਾਂ
ਤੇ ਪਾਪਾ ਦਾ ਜਿਹੜਾ ਸੀ ਉਹ ਕਹਿੰਦੇ ਜੋ ਮਨ ਕਰ, ਲੇਕਿਨ ਅੱਛੀ ਚੀਜ਼ 'ਚ ਜਾ।
ਹਾਂ
ਫਿਰ ਮੈਂ ਮਤਲਬ ਕਰੋਨਾ ਜਿਹੜਾ ਟਾਈਮ ਸੀ ਕਰੋਨਾ, ਉਹਦੇ ਵਿੱਚ ਮੈਂ ਪਹਿਲਾਂ ਤਾਂ ਸਟੱਡੀ ਵਿੱਚ ਹੀ ਚੱਲ ਗਿਆ ਸੀ, ਕਿਉਂਕਿ ਗੇਮ ਦਾ ਟਾਈਮ ਨਹੀਂ ਮਿਲਦਾ ਸੀ, ਉਹ ਸਾਰਾ ਕੁਛ ਤਾਂ ਬੰਦ ਹੋ ਗਿਆ ਸੀ ਬਾਹਰ।
ਹਮ,
ਫਿਰ ਆਪਾਂ ਮੈਨੂੰ ਜਿਹੜੀ ਟੈਨਿਸ ਦਾ ਸ਼ੌਕ ਹੈ ਦੋ ਹਜ਼ਾਰ ਟਵੰਟੀ ਟਵੰਟੀ ਟੂ ਦੇ ਬਾਅਦ ਪਿਆ ਸੀ, ਦੇਖੀਏ ਦੋ ਹਜ਼ਾਰ ਬਾਈ ਤੋਂ ਬਾਅਦ।
ਅੱਛਾ।
ਮੈਂ ਮਤਲਬ ਉਸ ਟਾਈਮ ਮੰਮਾ ਵੀ ਕਹਿੰਦੇ ਡਾਕਟਰ, ਜੇ ਮੈਨੂੰ ਚਾਹੁੰਦਾ ਕਿ ਫੈਮਿਲੀ 'ਚ ਆਪਣਾ ਇੱਕ ਡਾਕਟਰ ਹੋਵੇ ਜਿਹੜੀ ਆਪਣੀ ਟੇਕ ਕੇਅਰ, ਜੇ ਆਪਾਂ ਨੂੰ ਕੋਈ ਹੈਲਥ ਇਸ਼ੂ ਹੋਵੇ ਤਾਂ ਆਪਣੀ ਟੇਕ ਕੇਅਰ ਕਰ ਸਕੇ। ਪਰ ਫਿਰ ਮੈਂ ਸੋਚਿਆ ਕਿ ਆਪਣੀ ਜਿਹੜਾ ਹੁੰਦਾ ਨਾ ਜੋਸ਼ ਹੁੰਦਾ ਸਪੋਰਟਸ ਲਈ, ਉਹ ਮੇਰਾ ਜਾਗਿਆ ਸੀ ਵਿੱਚ ਦੇਖੀਏ।
ਹਮ
ਜਿੱਦਾਂ ਮੈਂ ਟੂਰਨਾਮੈਂਟ ਜਿੱਤਣੇ ਸ਼ੁਰੂ ਕਰੇ, ਮੈਨੂੰ ਫਿਰ ਹੋਰ ਲੱਗਿਆ ਕਿ ਮੈਂ ਹੋਰ ਜਿੱਤਣੇ ਆ।
ਹਮ
ਉਹ ਜਿਹੜੀ ਅੱਗ ਹੁੰਦੀ ਹੈ ਸਰੀਰ ਦੇ ਅੰਦਰ, ਉਹ ਬਿਲਟ ਹੋ ਗਈ ਕਿ ਹੋਰ ਜਿੱਤਣੇ ਆ ਜਿੰਨੇ ਮੈਂ, ਤਾਂ ਹੀ ਫਿਰ ਇੱਦਾਂ ਪੈਸ਼ਨ ਆਇਆ ਫਿਰ ਤਾਂ ਹੀ।
ਹਮ ਹਮ ਵਾਹ। ਅਹ ਮਹਿਜੀਤ, ਮੈਂ ਤੁਹਾਡੀ ਗੇਮ ਤਾਂ ਨਹੀਂ ਦੇਖੀ ਹੋਈ, ਪਰ ਤੁਹਾਡੇ ਨਾਲ ਗੱਲ ਕਰਕੇ ਮੈਂ ਅਹਿਸਾਸ ਕਰ ਸਕਦੀ ਹਾਂ ਕਿ ਤੁਸੀਂ ਕਿੰਨੀ ਐਨਰਜੀ ਦੇ ਨਾਲ ਪਿਚ ਦੇ ਉੱਤੇ ਖੇਡਦੇ ਹੋਵੋਗੇ।
ਹਾਂਜੀ।
ਫਿਊਚਰ ਗੋਲ ਕੀ ਨੇ ਤੁਹਾਡੇ?
ਫਿਊਚਰ ਗੋਲ ਮੇਰੇ ਹੈਗੇ ਆ ਜਿਹੜੇ ਚਾਰੋਂ ਗ੍ਰੈਂਡ ਸਲੈਮ ਹੁੰਦੇ ਆ, ਵੱਡੇ ਟੂਰਨਾਮੈਂਟ ਜਿਹੜੇ ਹੁੰਦੇ ਆ ਟੈਨਿਸ 'ਚ, ਉਹ ਜਿੱਤਣ ਦਾ ਮੇਰਾ ਹੈਗਾ ਗੋਲ।
ਹਮ ਹਮ
ਅਤੇ ਇੱਕ ਓਲੰਪਿਕਸ ਹੁੰਦੀ ਹੈ, ਓਲੰਪਿਕਸ ਲਈ ਵੀ ਇੰਡੀਆ ਲਈ ਮੈਡਲ ਲਾਉਣ ਦਾ ਹੈਗਾ ਇੱਕ ਮੇਰਾ ਜਿਹੜਾ ਹੈਗਾ ਸੁਪਨਾ।
ਹਮ
ਤੇ ਉਹ ਮੈਂ ਪੂਰਾ ਕਰਨਾ ਚਾਹੁੰਦਾ ਤੇ ਉਹਦੇ ਲਈ ਕਰ ਰਿਹਾ ਮੈਂ ਹਾਰਡ ਵਰਕ ਹੁਣ ਪੂਰਾ ਲਾਇਆ ਜ਼ੋਰ।
ਹੂੰ।
ਹੁਣ ਦੇਖਦੇ ਹਾਂ ਹੁਣ ਰੱਬ ਜਾਣੇ ਤੇ ਕੀ ਹੁੰਦਾ।
ਮੈਂ ਮੈਂ ਇੱਕ ਮੂਵੀ ਦੇਖੀ ਸੀ, ਮੈਨੂੰ ਫਿਲਹਾਲ ਉਸ ਮੂਵੀ ਦਾ ਨਾਮ ਤਾਂ ਯਾਦ ਨਹੀਂ ਆ ਰਿਹਾ, ਬਟ ਉਹ ਬੈਡਮਿੰਟਨ ਨਾਲ ਰਿਲੇਟਡ ਮੂਵੀ ਸੀਗੀ, ਅਹ ਜਿਹਦੇ ਵਿੱਚ ਬੈਡਮਿੰਟਨ ਰਾਈਟ ਹੈਂਡ ਦੇ ਨਾਲ ਜਦੋਂ ਖੇਡਦੇ ਨੇ ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਕਾਫੀ ਉਹਨੂੰ ਪੇਨ ਹੋਈ।
ਹਾਂਜੀ।
ਟੈਨਿਸ ਦਾ ਵੀ ਕੁਝ ਇਸ ਤਰ੍ਹਾਂ ਹੀ ਹੈ ਸੰਬੰਧ, ਕਿਉਂਕਿ ਤੁਸੀਂ ਇੱਕ ਹੱਥ ਨਾਲ ਹੀ ਖੇਲਣਾ ਆ, ਫਿਰ ਇਹਦੀ ਰਿਹਰਸਲ ਕਿਸ ਕਿਸ ਤਰ੍ਹਾਂ ਹੁੰਦੀ ਹੈ ਜਾਂ ਤੁਹਾਡੇ ਨਾਲ ਕੁਝ ਪ੍ਰੋਬਲਮਸ ਇੱਦਾਂ ਦੀਆਂ?
ਟੈਨਿਸ ਟੈਨਿਸ 'ਚ ਆਪਾਂ ਦੇਖੀਏ ਹੁਣ ਜਿਹੜੀ ਨੋਰਮਲ ਦੂਜੀ ਗੇਮ ਹੁੰਦੀ, ਕ੍ਰਿਕਟ ਹੋ ਗਈ, ਫੁੱਟਬਾਲ ਹੋ ਗਈ, ਉਹਦੇ 'ਚ ਇੱਕ ਜਾਂ ਥੋੜ੍ਹਾ ਬਹੁਤ ਹੀ ਜਿਹੜਾ ਹੈਗਾ ਸਰੀਰ ਦਾ ਇਸਤੇਮਾਲ ਹੁੰਦਾ, ਲੈਗਸ ਦਾ ਹੋ ਗਿਆ ਫੁੱਟਬਾਲ 'ਚ, ਅਤੇ ਆਪਣੀ ਕ੍ਰਿਕਟ ਹੁੰਦੀ ਉਹਦੇ 'ਚ ਹੱਥ ਦਾ ਹੀ ਹੁੰਦਾ, ਆਰਮਸ ਅਤੇ ਜਿਹੜਾ ਬੈਕ ਦਾ ਮੂਵਮੈਂਟ ਹੁੰਦਾ।
ਹੂੰ ਹੂੰ
ਟੈਨਿਸ 'ਚ ਆਪਾਂ ਦੇਖੀਏ ਆਪਾਂ ਨੂੰ ਸਾਰੀ ਚੀਜ਼ਾਂ ਚਾਹੀਦੀਆਂ।
ਹੂੰ
ਮੈਂ ਵੀ ਕਈ ਕਈ ਕੌਨਸੀਕੁਐਂਸਿਸ ਫੇਸ ਕਰੇ ਆ, ਮਤਲਬ ਦੇਖੀਏ ਜ਼ਿਆਦਾ ਓਵਰ ਜ਼ਿਆਦਾ ਖੇਡ ਲਈਏ ਆਪਾਂ, ਜ਼ਿਆਦਾ ਟਾਈਮ ਲਾ ਲਈਏ ਖੇਡਦੇ ਖੇਡਦੇ ਹੋਏ, ਜ਼ਿਆਦਾ ਆਪਣੀ ਰਿਗਰਸ ਰੂਟੀਨ ਹੋ ਜਾਏ, ਅਤੇ ਉਹਦੇ ਕਰਕੇ ਮੇਰੇ ਜਿਹੜੀ ਥਾਈ ਵਾਲਾ ਏਰੀਆ ਹੁੰਦਾ ਉੱਧਰ ਬਹੁਤ ਦਰਦ ਹੋ ਜਾਂਦੀ ਹੈ।
ਹੂੰ ਹੂੰ
ਮਸਲ ਹੋ ਗਏ, ਰਿਸਟ ਵੀ ਹੋ ਜਾਂਦੀ ਕਦੇ ਕਦੇ, ਸ਼ੋਲਡਰ ਪੇਨ ਹੋ ਗਿਆ, ਬੈਕ ਪੇਨ, ਕੌਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ।
ਹੂੰ ਹੂੰ ਹੂੰ
ਟੈਨਿਸ 'ਚ ਤਾਂ ਕਾਮਨ ਹੈ ਇਹ ਚੀਜ਼ਾਂ।
ਹੂੰ ਮੈਂ ਮੈਂ ਚਾਹੁੰਦੀ ਹਾਂ ਕਿ ਅ, ਤੁਸੀਂ ਉਹਨਾਂ ਬੱਚਿਆਂ ਦੇ ਲਈ ਇੱਕ ਚੰਗੇ ਮੋਟੀਵੇਸ਼ਨਲ ਬਣੋ ਅ, ਜਿਹੜੇ ਗੇਮਸ ਦੇ ਵਿੱਚ ਆਉਣਾ ਚਾਹੁੰਦੇ ਨੇ, ਜਿਨ੍ਹਾਂ ਦੇ ਪੇਰੈਂਟਸ ਸੁਪਨਾ ਲੈਂਦੇ ਨੇ ਸਾਡਾ ਬੱਚਾ ਖੇਡੇ, ਪਰ ਮੇਨ ਗੱਲ ਹੁੰਦੀ ਹੈ ਐਨਵਾਇਰਮੈਂਟ ਦੀ ਤੇ ਡਾਈਟ ਦੀ, ਜਿਹੜਾ ਮੈਨੂੰ ਲੱਗਦਾ ਹੁੰਦਾ ਕਿ ਡਾਈਟ ਉੱਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ। ਹਾਂਜੀ।
ਅ, ਤੁਸੀਂ ਆਪਣੀ ਡਾਈਟ ਦੱਸ ਸਕਦੇ ਹੋ ਕੀ ਕੀ ਤੁਸੀਂ ਲੈਂਦੇ ਹੋ, ਕਿਵੇਂ ਖਾਂਦੇ ਹੋ, ਕੀ ਤੁਹਾਡੀ ਪਲੈਨਿੰਗ ਹੁੰਦੀ ਹੈ ਪੂਰੇ ਦਿਨ ਦੀ?
ਹਾਂਜੀ। ਡਾਇਟ ਪਲੈਨਿੰਗ ਦਾ ਦੇਖੀਏ ਮੇਨ ਜਿਹੜਾ ਮੇਰਾ ਫੋਕਸ ਹੁੰਦਾ, ਪ੍ਰੋਟੀਨ ਚਾਹੀਦਾ ਮੈਨੂੰ, ਕਾਰਬੋਹਾਈਡਰੇਟਸ ਅਤੇ ਕੈਲਰੀਜ਼ ਜਿਹੜਾ ਮੇਨ ਫੋਕਸ ਹੁੰਦਾ।
ਹੂੰ।
ਅਤੇ ਉਸ ਕਰਕੇ ਆਪਾਂ ਦੇਖੀਏ ਜਿਹੜੇ ਪਰਾਂਠੇ ਹੁੰਦੇ, ਬਟਰ ਹੋ ਗਿਆ, ਘੀ ਹੋ ਗਿਆ, ਹੋਮਮੇਡ ਜਿਹੜਾ ਹੁੰਦਾ, ਫੈਟ ਵਾਲੀ ਫੈਟ ਮਤਲਬ ਦੇਖੀਏ ਨੋਨ ਵੈਜ ਦੇਖੀਏ ਆਪਾਂ ਚਿਕਨ, ਫਿਸ਼, ਇਹ ਚੀਜ਼ਾਂ ਪ੍ਰੈਫਰ ਕਰਦਾ ਮੈਂ।
ਫੈਟ ਵਾਲੀਆਂ ਚੀਜ਼ਾਂ। ਹੂੰ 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 ਹੂੰ
ਅਤੇ ਜਿਹੜੇ ਸ਼ੇਕਸ ਹੁੰਦੇ ਆ, ਬਨਾਨਾ ਸ਼ੇਕ ਹੋ ਗਿਆ, ਮੈਂਗੋ ਸ਼ੇਕ, ਇਹ ਚੀਜ਼ਾਂ ਹੋਮਮੇਡ, ਇਹ ਨਹੀਂ ਕਿ ਮਾਰਕੀਟ ਵਾਲਾ, ਹੋਮਮੇਡ ਘਰੇ ਬਣਾ ਕੇ।
ਹੂੰ ਹੋਮਮੇਡ, ਬਿਲਕੁਲ।
ਕਿਉਂਕਿ ਬਾਹਰ ਜੇ ਦੇਖੀਏ ਇੱਧਰ ਇੰਡੀਆ 'ਚ ਤਾਂ ਕੈਮੀਕਲ ਬਹੁਤ ਡਾਲਦੇ ਆ, ਉੱਧਰ ਤਾਂ ਫਾਇਦਾ ਨਹੀਂ ਹੈਗਾ ਉਸ ਚੀਜ਼ ਦਾ।
ਹੂੰ ਹੂੰ
ਘਰੇ ਬਣਾ ਕੇ ਪੀਓ ਤਾਂ ਬੈਸਟ ਹੈ।
ਹੂੰ
ਅਤੇ ਆਪਣਾ ਕਰਡ ਹੋ ਗਿਆ, ਬੋਨ ਸਟਰੋਂਗ ਰੱਖਣੀ ਜ਼ਰੂਰੀ ਹੈ ਉਹਦੇ 'ਚ ਟੈਨਿਸ 'ਚ, ਕਿਉਂਕਿ ਜੇ ਬੋਨ ਨਹੀਂ ਹੈਗੀ ਫਿਰ ਤਾਂ ਕੀ ਦੱਸ ਸਕਦੇ ਹਾਂ।
ਹੂੰ ਮਹਿਜੀਤ ਨੂੰ ਜਦੋਂ ਗੋਲਡ ਮੈਡਲ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ ਸੀ ਉਸ ਟਾਈਮ, ਤੇ ਇੰਡੀਆ ਆ ਕੇ ਅਹ, ਕਿੰਨੀ ਕਿਉਰਿਓਸਿਟੀ ਸੀ ਕਿ ਮੈਂ ਘਰ ਵਾਪਸ ਜਾਵਾਂ ਫਟਾਫਟ?
ਅੱਛਾ, ਜਿੱਦਾਂ ਆਪਣਾ ਮੇਰਾ ਟੂਰਨਾਮੈਂਟ ਜਦੋਂ ਖਤਮ ਹੋਇਆ ਤਾਂ ਮੈਨੂੰ ਜਿਹੜਾ ਸੀ ਮਤਲਬ ਜਲਦੀ ਪਈ ਸੀ ਕਿ ਚੱਲੀਏ ਇੰਡੀਆ ਚੱਲੀਏ ਅਤੇ ਘਰ ਜਾ ਕੇ ਘਰ ਦਾ ਖਾਣਾ ਖਾਣਾ ਮੈਂ ਜਾ ਕੇ ਜਲਦੀ।
ਹੂੰ। ਮਹੇ ਦਾ ਫੇਵਰੇਟ ਘਰ ਦਾ ਖਾਣਾ ਹੈ ਨਾ?
ਘਰ ਦਾ ਖਾਣਾ ਉਹ ਤਾਂ ਆਲ ਟਾਈਮ ਫੇਵਰੇਟ ਹੋ ਗਿਆ ਸੀ।
ਹਾਂ।
ਇਹ ਚੱਕਰ।
ਬਿਲਕੁਲ। ਸੋ ਬਹੁਤ ਵਧੀਆ ਲੱਗਾ ਮੈਂ ਤੁਹਾਡੇ ਨਾਲ ਗੱਲ ਕਰਕੇ, ਔਰ ਫਿਊਚਰ ਤੁਹਾਡਾ ਬਹੁਤ ਵਧੀਆ ਹੋਵੇ ਇਸ ਅਸੀਂ ਵੀ ਕਾਮਨਾ ਕਰਦੇ ਹਾਂ।
ਹਾਂਜੀ। Thank you ma'am.
ਤੇ ਤੁਸੀਂ ਇਸ ਖੇਡ ਦੇ ਵਿੱਚ ਜਿਵੇਂ ਮਹੇਜਿਤ ਨਾਮ ਲੈ ਕੇ ਤੁਸੀਂ ਪੈਦਾ ਹੋਏ ਹੋ, ਤੁਸੀਂ ਇਸ ਨਾਮ ਨੂੰ ਸਾਬਤ ਕਰ ਵੀ ਰਹੇ ਹੋ ਤੇ ਸੱਚ ਵਿੱਚ ਇਸ ਨਾਮ ਨੂੰ ਤੁਸੀਂ ਸਿਖਰਾਂ ਤੇ ਪਹੁੰਚਾਓ, ਇਹ ਸਾਡੀ ਪੂਰੀ ਕਾਮਨਾ ਤੁਹਾਡੇ ਨਾਲ ਹੈ।
ਹਾਂਜੀ। ਹਾਂਜੀ।
ਸੋ ਬਹੁਤ ਵਧੀਆ ਤੁਹਾਡਾ ਫਿਊਚਰ ਰਵੇ।
ਹਾਂਜੀ।
ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਸੋ ਮਹੇਜਿਤ ਉਹਨਾਂ ਬੱਚਿਆਂ ਦੇ ਲਈ ਇੱਕ ਪ੍ਰੇਰਨਾ ਸਰੋਤ ਹੈ ਜਿਹੜੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਬੈਠ ਕੇ ਸਿਰਫ ਤੇ ਸਿਰਫ ਕੰਪਿਊਟਰ ਜਾਂ ਵੀਡੀਓ ਗੇਮਸ ਜਾਂ ਮੋਬਾਈਲਾਂ ਦੇ ਵਿੱਚ ਆਪਣਾ ਸਮਾਂ ਖਰਾਬ ਕਰ ਰਹੇ ਨੇ, ਜਾਂ ਉਹ ਮਾਂ-ਬਾਪ ਜਿਨ੍ਹਾਂ ਨੂੰ ਸਿਰਫ ਐਂ ਲੱਗਦਾ ਹੈ ਕਿ ਨਹੀਂ, ਸਿਰਫ ਪੜ੍ਹਾ ਲਿਖਾ ਕੇ ਹੀ ਬੱਚੇ ਦੀ ਜ਼ਿੰਦਗੀ ਜਿਹੜੀ ਹੈ ਸਵਾਰੀ ਜਾ ਸਕਦੀ ਹੈ। ਪਰ ਜੇਕਰ ਤੁਹਾਡਾ ਬੱਚਾ ਫਿਜ਼ੀਕਲੀ ਫਿਟ ਹੈ, ਥੋੜਾ ਜਿਹਾ ਅਗਰ ਉਸਨੂੰ ਅਸੀਂ ਡਾਇਰੈਕਸ਼ਨ ਦਈਏ ਤੇ ਉਹ ਬੱਚਾ ਖੇਡ ਜਗਤ ਦੇ ਵਿੱਚ ਵੀ ਅੱਗੇ ਵੱਧ ਕੇ ਚੰਗੀਆਂ ਮੱਲਾਂ ਮਾਰ ਸਕਦਾ ਆ। ਸੋ ਖਾਸ ਕਰਕੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਬੇਹੱਦ ਜ਼ਰੂਰਤ ਆ ਆਪਣੇ ਨੌਜਵਾਨਾਂ ਨੂੰ ਖੇਡਾਂ ਵੱਲ ਲਾਉਣ ਦੀ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਛੇਵਾਂ ਦਰਿਆ ਨਸ਼ਿਆਂ ਦਾ ਦਰਿਆ ਹੈ, ਉਸ ਉੱਤੋਂ ਮੁਕਤੀ ਪਾਈ ਜਾ ਸਕੇ। ਸੋ ਤੁਹਾਨੂੰ ਮਹਿਜੀਤ ਦੇ ਨਾਲ ਹੋਈ ਇਹ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਮੈਨੂੰ ਇਜਾਜ਼ਤ, ਨਮਸਕਾਰ।